ਹਾਂਜੀ, ਸਤਿ ਸ਼੍ਰੀ ਅਕਾਲ। ਹੋਰ ਜੀ, ਕੀ ਹਾਲ ਹੈ? ਠੀਕ ਹੋ? ਸਤਿ ਸ਼੍ਰੀ ਅਕਾਲ। ਠੀਕ ਠਾਕ ਜੀ ਸਾਰੇ? ਕੀ ਹਾਲ ਨੇ ਜੀ?
ਆ ਬੁਲਾਓ ਨਾ। ਬਰਮਦੇਵ, ਤੂੰ ਯਾਰ ਮਗਰ ਮਗਰ ਫਿਰਦਾ। ਹੁਣ ਖੜਾਓ।
ਸੋ ਅੱਜ ਇੱਕ ਜਿਹੜੀ ਇਹ ਰਸਮ ਕੀਤੀ ਗਈ ਹੈ, ਜਿੱਥੇ ਸਾਡੇ ਕਮੇਟੀ Talwandi Sabo ਦੇ ਜਿਹੜੇ ਨਵੇਂ ਪ੍ਰਧਾਨ ਚੁਣੇ ਗਏ ਨੇ ਸਾਰਿਆਂ ਦੀ ਸਹਿਮਤੀ ਦੇ ਨਾਲ, ਕੁਲਵੀਰ ਕੌਰ ਸਰਾਂ। ਸੋ ਅੱਜ ਉਹਨਾਂ ਨੂੰ ਉਹਨਾਂ ਦੀ ਕੁਰਸੀ ਤੇ, ਉਹਨਾਂ ਦੀ ਚੇਅਰ ਤੇ ਬਿਠਾਇਆ ਗਿਆ। ਔਰ ਫਿਰ ਮੈਂ ਸਾਰੇ Talwandi Sabo ਦੇ ਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦੀ ਹਾਂ ਔਰ ਉਮੀਦ ਕਰਦੇ ਹਾਂ ਕਿ ਸਾਰੇ ਰਲ ਮਿਲ ਕੇ ਇਕੱਠੇ ਹੋ ਕੇ ਬੜੇ ਸੋਹਣੇ ਤਰੀਕੇ ਦੇ ਨਾਲ ਆਪਣੇ ਕੰਮ ਨੂੰ ਅੱਗੇ ਵਧਾਉਣਗੇ।
ਮੈਡਮ, ਸ਼ਹਿਰ ਦੀਆਂ ਵੱਡੀਆਂ ਸਮੱਸਿਆਵਾਂ ਨੇ, ਸੜਕਾਂ ਦੀ ਸਮੱਸਿਆ, ਸੀਵਰੇਜ ਦੀ ਸਮੱਸਿਆ, ਆਉਣ ਵਾਲੇ ਦਿਨਾਂ 'ਚ ਕਿਸ ਤਰ੍ਹਾਂ ਦੇ ਕਾਰਜ ਹੋਣਗੇ? ਤੁਸੀਂ ਵੀ ਜ਼ੋਰ ਲਾਉਣਾ ਹੈਗਾ ਜਾਂ ਕਮੇਟੀ ਨੇ ਕਰਨਾ ਹੈ?
ਹਾਂ, ਬਿਲਕੁਲ ਜੀ, ਲੋਕਾਂ ਨੇ ਜਿਹੜੀ ਉਮੀਦ ਦੇ ਨਾਲ ਇਹਨਾਂ ਨੂੰ ਜਿਤਾਇਆ, ਬਣਾਇਆ ਸਾਰੇ ਕਾਉਂਸਲਰਾਂ ਨੂੰ, ਔਰ ਖਾਸ ਕਰਕੇ ਜਿਹੜੀ ਉਮੀਦ ਦੇ ਨਾਲ ਪ੍ਰਧਾਨ ਸਾਹਿਬ ਨੂੰ ਜ਼ਿੰਮੇਵਾਰੀ ਦਿੱਤੀ ਹੈ ਕੁਲਵੀਰ ਕੌਰ ਜੀ ਨੂੰ। ਸੋ ਆਫ ਕੋਰਸ ਉਹ ਜਿਹੜੀਆਂ ਵੱਡੀਆਂ ਜ਼ਿੰਮੇਵਾਰੀਆਂ ਨੇ, ਭਾਵੇਂ ਉਹ ਸੀਵਰੇਜ ਦੀ ਸਮੱਸਿਆ ਜਾਂ ਫਿਰ Talwandi Sabo ਦੀਆਂ ਹੋਰ ਸਮੱਸਿਆਵਾਂ ਨੇ, ਔਰ ਸਾਰੇ ਰਲ ਮਿਲ ਕੇ ਇਕੱਠੇ ਹੋ ਕੇ ਸਰਕਾਰ ਦੇ ਸਹਿਯੋਗ ਦੇ ਨਾਲ, ਸਰਕਾਰ ਦੀ ਸੁਪਰਵਿਜ਼ਨ ਦੇ ਅੰਡਰ ਉਹਨੂੰ ਪੂਰੀ ਤਰ੍ਹਾਂ ਅਸੀਂ ਸੌਰਟ ਆਊਟ ਕਰਕੇ
ਮੈਡਮ, ਦਿੱਲੀ ਚੋਣ ਵੀ ਚੱਲ ਰਹੀ ਹੈ, ਤੁਹਾਡੀ ਵੀ ਡਿਊਟੀ ਲੱਗੀ ਹੈ, ਕਿਵੇਂ ਦੇਖਦੇ ਹੋ ਪਹਿਲਾਂ ਦਿੱਲੀ ਚੋਣ ਇਲੈਕਸ਼ਨ ਕਿਵੇਂ ਦੇਖਦੇ ਹੋ?
ਦਿੱਲੀ ਦਾ ਬਹੁਤ ਸੋਹਣਾ ਰਿਜ਼ਲਟ ਆ। ਦੇਖੋ, ਲੋਕ ਉੱਥੋਂ ਦੇ ਬਹੁਤ ਪੋਜ਼ਿਟਿਵ ਨੇ। ਮਤਲਬ ਮੈਨੂੰ ਬਹੁਤ ਸ਼ੋਰ ਆ ਇਸ ਗੱਲ ਨੂੰ ਲੈ ਕੇ ਕਿ ਜਿਵੇਂ ਪਹਿਲਾਂ ਸਰਕਾਰ ਰਿਪੀਟ ਹੋਈ ਆ ਤਿੰਨ ਪਲਾਨ, ਤਾਂ ਇਸ ਵਾਰੀ ਉੱਥੋਂ ਦੇ ਲੋਕੀ ਫੇਰ ਰੈਡੀ ਆ, ਆਮ ਆਦਮੀ ਪਾਰਟੀ ਦੀ ਸਰਕਾਰ ਪੂਰ ਜੋਰਾਂ ਸ਼ੋਰਾਂ ਤੇ ਆ।
ਮੁੱਦੇ ਕੀ ਹੈਗੇ ਨੇ ਦਿੱਲੀ ਦੇ ਖਾਸ ਤੌਰ ਤੇ? ਚੋਣ ਕਰਦੇ ਨੂੰ ਤੁਹਾਨੂੰ ਕਾਫੀ ਟਾਈਮ ਹੋ ਗਿਆ ਹੈਗਾ, ਤੇ ਕੀ ਮੁੱਦੇ ਹੈਗੇ ਨੇ ਲੋਕਾਂ ਦੇ?
ਐਕਚੁਅਲੀ ਸਭ ਤੋਂ ਵੱਡਾ ਮੁੱਦਾ ਤਾਂ ਦੇਖੋ, ਲੋਕ ਇਸ ਗੱਲ ਨੂੰ ਅੰਡਰਸਟੈਂਡ ਕਰਦੇ ਨੇ ਕਿ ਜਿਹੜੀ ਵੀ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ ਦਿੱਲੀ ਸਟੇਟ ਦੇ ਵਿੱਚ ਲੋਕਾਂ ਦੇ ਲਈ ਕੁਝ ਵੀ ਲੈ ਕੇ ਆਉਣਾ ਚਾਹੁੰਦੀ ਹੈ ਸੁਵਿਧਾ, ਉਹਨੂੰ ਹਰ ਤਰ੍ਹਾਂ ਦੇ ਨਾਲ ਉੱਥੇ ਹਰਡਲ ਕ੍ਰੀਏਟ ਕੀਤਾ ਜਾਂਦਾ ਹੈ ਕੇਂਦਰ ਸਰਕਾਰ ਵੱਲੋਂ। ਔਰ ਸਭ ਤੋਂ ਵੱਡਾ ਜਿਹੜਾ ਉੱਥੇ ਪੁਆਇੰਟ ਆ ਲੋਕਾਂ ਦੇ ਲਈ, ਉਹ ਇਹੀ ਆ, ਕਿਉਂਕਿ ਜਿੰਨਾ ਵਿਕਾਸ, ਜਿੰਨੀ ਡਿਵੈਲਪਮੈਂਟ ਅਰਵਿੰਦ ਕੇਜਰੀਵਾਲ ਜਾਂ ਆਮ ਆਦਮੀ ਪਾਰਟੀ ਦੀ ਸਰਕਾਰ ਉੱਥੇ ਕਰਨਾ ਚਾਹੁੰਦੀ ਹੈ, ਜਦੋਂ ਹਰ ਤਰੀਕੇ ਦੇ ਵਿੱਚ ਹਰਡਲ ਕ੍ਰੀਏਟ ਕੀਤਾ ਜਾਂਦਾ, ਤਾਂ ਲੋਕ ਇਸ ਗੱਲ ਨੂੰ ਚੰਗੀ ਤਰ੍ਹਾਂ ਜਾਣਦੇ ਨੇ। ਸੋ ਉਹ ਮਤਲਬ ਇਨਸਾਫ ਪਸੰਦ ਲੋਕ ਨੇ ਦਿੱਲੀ ਦੇ ਔਰ ਪੁਰਜ਼ੋਰ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਦੀ ਸਰਕਾਰ।
ਕਹਿਣਾ ਚਾਹਾਂਗੇ ਜੀ, ਸਭ ਤੋਂ ਪਹਿਲਾਂ ਤਾਂ ਧੰਨਵਾਦ ਸਮੁੱਚੀ ਪਾਰਟੀ, ਪ੍ਰੋਫੈਸਰ ਬਲਜਿੰਦਰ ਕੌਰ ਜੀ ਦਾ, ਜਿਨ੍ਹਾਂ ਨੇ ਸਾਨੂੰ ਇਹ ਅਹੁਦਾ ਸੌਂਪਿਆ ਹੈ। ਇਹ ਬਹੁਤ ਵਧੀਆ ਢੰਗ ਤਰੀਕੇ ਨਾਲ ਇਹ ਅਹੁਦਾ ਅਸੀਂ ਨਿਭਾਵਾਂਗੇ ਹੈਂ। ਜੋ ਵੀ ਕੋਈ ਕੰਮ ਧੰਦਾ ਹੋਏਗਾ, ਵਧੀਆ ਢੰਗ ਤਰੀਕੇ ਨਾਲ ਕੀਤੇ ਜਾਣਗੇ ਜੀ।
ਸਾਰਿਆਂ ਤੋਂ ਪਹਿਲਾਂ ਜੀ ਪਾਰਟੀ ਦਾ ਧੰਨਵਾਦ ਜੀ ਔਰ ਪ੍ਰੋਫੈਸਰ ਬਲਜਿੰਦਰ ਕੌਰ ਜੀ ਦਾ ਜੀ, ਜੋ ਸਾਨੂੰ ਮੀਤ ਪ੍ਰਧਾਨ ਦਾ ਅਹੁਦਾ ਦਿੱਤਾ ਜੀ। ਜੋ ਕੰਮ ਸਾਨੂੰ ਸੌਂਪਿਆ ਜੀ, ਆਪਦੀ ਅਸੀਂ ਤਨਦੇਹੀ ਨਾਲ ਨਿਭਾਵਾਂਗੇ ਜੀ। ਧੰਨਵਾਦ।